ਪਿਆਰੇ ਦੋਸਤੋ, ਬਲੈਕ ਪ੍ਰਿੰਸ ਫਿਲਮ ਦੇ ਸਬੰਧ ਵਿੱਚ ਮੈਂ ਇੱਕ ਵੀਡੀਓ ਜਾਰੀ ਕੀਤੀ ਸੀ। ਉਸ ਵੀਡੀਓ ਦੇ ਜਵਾਬ ਵਿੱਚ ਫਿਲਮ ਦੇ ਪ੍ਰੋਡਿਊਸਰ ਜਸਜੀਤ ਸਿੰਘ ਨੇ ਉਹਦੇ ਚੋਂ ਕੁਝ ਪੋਰਸ਼ਨ ਕੱਟ ਕੇ ਤੇ ਆਪਣੇ ਨਾਲ ਜੋੜ ਕੇ ਵਿਚਾਰ ਦਿੱਤੇ ਸਨ, ਜਿਨ੍ਹਾਂ 'ਚ ਬਹੁਤ ਗਲਤ ਗੱਲਾਂ ਸਨ। ਮੈਂ ਉਸ ਦਾ ਜਵਾਬ ਦਿੱਤਾ ਹੈ, ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗਾ। ਹੋਰ ਮੈਨੂੰ ਇਸ ਤੋਂ ਇਲਾਵਾ ਕੁਝ ਹੋਰ ਵੀ ਮਟੀਰੀਅਲ ਮਿਲਿਆ ਸੀ, ਜਿਸ ਕਰਕੇ ਮੈਂ ਉਹਦੇ ਸੋਧ ਵੀ ਕਰ ਦਿੱਤੀ ਸੀ। ਪਹਿਲਾਂ ਹੀ ਕਰਨੀ ਚਾਹੁੰਦਾ ਸੀਗਾ ਸੋਧ। ਸੋ ਹੁਣ ਜਸਜੀਤ ਸਿੰਘ ਜੀ ਦੇ ਨੁਕਤਿਆਂ ਦੇ ਜਵਾਬ ਦੇ ਜਵਾਬ ਵਿੱਚ ਤੁਹਾਡੇ ਨਾਲ ਗੱਲ ਕਰਨਾ ਕਿ ਨੰਬਰ 1, ਉਹਨਾਂ ਨੇ ਮੇਰੇ ਸਵਾਲਾਂ ਦੇ ਜਵਾਬ ਸ਼ੁਰੂ ਕਰਨ ਵਿੱਚ ਇੱਕ ਗੱਲ ਕਮਾਲ ਦੀ ਕਹੀ ਹੈ ਕਿ ਉਹਨਾਂ ਨੇ ਹਿਸਟਰੀ ਦੇ ਐਵੀਡੈਂਸ ਅਤੇ ਅਥਾਰਟੀ ਨੂੰ ਪ੍ਰੈਫਰੈਂਸ ਦਿੱਤੀ ਹੈ, ਐਵੀਡੈਂਸ ਤੇ ਆਥੈਂਟਿਸਿਟੀ ਨੂੰ। ਹੁਣ ਵੀ ਕਿਹੜੀ ਗੱਲ ਐਵੀਡੈਂਸ ਵਾਲੀ ਹੈ ਤੇ ਕਿਹੜੀ ਆਥੈਂਟਿਸਿਟੀ ਵਾਲੀ ਹੈ, ਔਰ ਉਹਦੇ ਵਾਸਤੇ ਉਹ ਇਹਦੇ ਨਾਲ ਇਹ ਵੀ ਦੱਸਦੇ ਹਨ ਵੀ ਸਿੱਖ ਤੇ ਅੰਗਰੇਜ਼ ਤਾਂ ਹੈ ਹੀ ਝੂਠੇ, ਸਿੱਖ ਇਤਿਹਾਸਕਾਰ ਵੀ ਝੂਠੇ ਨੇ, ਉਹਨਾਂ ਨੇ ਵੀ ਬਹੁਤ ਗਲਤ ਲਿਖਿਆ, ਝੂਠ ਲਿਖਿਆ ਦਲੀਪ ਸਿੰਘ ਬਾਰੇ। ਔਰ ਨਾਲ ਉਹਨਾਂ ਨੇ ਕੁਝ ਕਿਤਾਬਾਂ ਜਿਨ੍ਹਾਂ ਦੇ ਉੱਤੇ ਬੇਸਡ ਉਹਨਾਂ ਦਾ ਸਾਰਾ ਕੁਝ ਦਿਖਾਈਆਂ, ਚਾਰ ਕੁ ਕਿਤਾਬਾਂ ਦਿਖਾਈਆਂ, ਉਸ ਦਾ ਦੋ ਚਾਰ ਹੋਰ ਵੀ ਹੋਣ। ਇਹਨਾਂ ਵਿੱਚੋਂ ਖਾਸ ਕਰਕੇ Lady Logan's Recollections, Court Life and Camp Life ਇਹ ਕਿਤਾਬ ਹੈ। ਇਸ ਤੋਂ ਬਾਅਦ ਕ੍ਰਿਸਟੀ ਕੈਂਬਲ ਦੀ ਕਿਤਾਬ ਹੈ The Maharaja's Box, An Imperial Story of Conspiracy, Love and a Guru's Prophecy। ਫਿਰ ਉਸ ਤੋਂ ਬਾਅਦ ਸੁਰਜੀਤ ਸਿੰਘ ਜੀਤ ਦੀ ਕਿਤਾਬ ਹੈ Maharaja Dalip Singh and the Government, a Narrative। ਇਸ ਤੋਂ ਇਲਾਵਾ ਉਹਨਾਂ ਨੇ ਪੀਟਰ ਉਰਫ ਭੁਪਿੰਦਰ ਸਿੰਘ ਬੈਂਸ ਦੀ ਦਲੀਪ ਸਿੰਘ the Photograph Album of Queen Victoria's Maharaja, ਇਸ ਦਾ ਵੀ ਹਵਾਲਾ ਦਿੱਤਾ ਹੈ। ਔਰ ਉਹ ਕਹਿੰਦੇ ਹਨ ਕਿ ਸਿੱਖ ਇਤਿਹਾਸ ਦਾ ਝੂਠ ਕਰਨ ਲੱਗੇ ਹਨ, ਪਰ ਹਾਸੋਹੀਣੀ ਗੱਲ ਤਾਂ ਵੀ ਜਿਹੜੀਆਂ ਚਾਰ ਕਿਤਾਬਾਂ ਦੀ ਉਹ ਗੱਲ ਕਰਦੇ ਪਏ ਨੇ, ਇਹਨਾਂ ਚੋਂ ਦੋ ਕਿਤਾਬਾਂ ਜਿਹੜੀਆਂ ਸਿੱਖ ਰਾਈਟਰਾਂ ਦੀਆਂ ਲਿਖੀਆਂ ਹੋਈਆਂ ਨੇ। ਔਰ ਇਸ ਤੋਂ ਇਲਾਵਾ ਉਹਨਾਂ ਨੇ ਇੱਕ ਡਾਕਟਰ ਗੰਡਾ ਸਿੰਘ ਦੀ ਸੰਪਾਦਕ ਮਹਾਰਾਜਾ ਦਲੀਪ ਕੋਰਸਪੋਂਡੈਂਸ, ਜਿਹਨੂੰ ਪੰਜਾਬੀ ਯੂਨੀਵਰਸਿਟੀ ਨੇ 1977 'ਚ ਛਾਪਿਆ ਸੀਗਾ ਤੇ ਇਸ ਵੇਲੇ ਆਊਟ ਆਫ ਪ੍ਰਿੰਟ ਹੈ, ਤੋ ਉਹਦਾ ਹਵਾਲਾ ਦਿੰਦੇ ਨੇ, ਜਿਹੜੀ ਕਿ ਵੀ ਸਿੱਖ ਲੇਖਕ ਦੀ ਹੀ ਮਿਹਰਬਾਨੀ ਹੈ। ਉਹਦੇ 'ਚ ਉਹਨਾਂ ਦੀ ਇੰਟਰੋਡਕਸ਼ਨ ਬੜੀ ਜ਼ਬਰਦਸਤ ਹੈ। ਫਿਰ ਉਸ ਤੋਂ ਬਾਅਦ ਦੂਸਰੀ ਗੱਲ ਹੈ ਵੀ, ਦੂਜਾ ਨੁਕਤਾ ਵੀ ਇਹਨਾਂ ਨੇ ਨਾਲ ਹੀ ਜਸਜੀਤ ਸਿੰਘ ਉਹਨਾਂ ਨੇ ਇੱਕ ਫਤਵਾ ਦਿੱਤਾ ਕਿ ਦਿਲਗੀਰ ਨੇ ਇਹ ਤਾਂ ਕਿਤਾਬਾਂ ਪੜ੍ਹੀਆਂ ਹੀ ਨਹੀਂ ਹੋਣੀਆਂ, ਉਸਨੇ ਗੂਗਲ ਸਰਚ ਵੇਖੀ ਜਾਪਦੀ ਹੈ। ਮੈਨੂੰ ਹਾਸਾ ਤਾਂ ਆਇਆ ਵੈਸੇ। ਜਗਜੀਤ ਸਿੰਘ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ ਉਹ ਗੂਗਲ ਵਿੱਚ ਨਹੀਂ ਆਉਂਦੀਆਂ। ਤੇ ਮੈਂ ਸਿੱਖ ਹਿਸਟਰੀ ਇਨ 10 ਵੋਲਿਊਮ ਜਦੋਂ ਲਿਖੀ ਹੈ, ਉਹਦੇ ਸਮੇਂ ਜਿਹੜੀਆਂ ਕਿਤਾਬਾਂ ਪੜ੍ਹੀਆਂ ਸਨ, ਉਹਨਾਂ ਵਿੱਚੋਂ ਇੱਕ ਪੀਟਰ ਉਰਫ ਭੁਪਿੰਦਰ ਸਿੰਘ ਬੈਂਸ ਵਾਲੀ ਇੱਕ ਤਸਵੀਰਾਂ ਦੀ ਕਿਤਾਬ ਤੇ ਇੱਕ ਸਰਨਾ ਜੀ ਦਾ ਜਿਹੜਾ ਨਵਤੇਜ ਸਰਨਾ ਦਾ ਨਾਵਲ ਹੈ ਐਗਜ਼ਾਈਲ, ਉਸ ਨੂੰ ਛੱਡ ਕੇ ਬਾਕੀ ਸਾਰੀਆਂ ਕਿਤਾਬਾਂ ਮੈਂ ਪੜ੍ਹੀਆਂ ਤੇ ਮੇਰੇ ਕੋਲ ਅੱਜ ਵੀ ਇੱਥੇ ਵੀ ਮੌਜੂਦ ਹਨ, ਇੰਗਲੈਂਡ ਵਿੱਚ ਵੀ।
ਮੈਨੂੰ ਇਹ ਨਹੀਂ ਪਤਾ ਵੀ ਉਹਨਾਂ ਨੇ ਹੋਰ ਕਿਤਾਬਾਂ ਪੜ੍ਹੀਆਂ ਨੇ ਕਿ ਨਹੀਂ, ਚਾਰ ਉਹਨਾਂ ਨੇ ਪੰਜ ਕੋਟ ਕੀਤੀਆਂ ਨੇ, ਪਰ ਮੇਰੀ ਲਾਇਬ੍ਰੇਰੀ 'ਚ ਲੇਡੀ ਲੀਨਾ ਲੋਗਨ ਦੀ ਕਿਤਾਬ ਸਰ ਜੌਨ ਲੋਗਨ ਐਂਡ ਦਲੀਪ ਸਿੰਘ ਵੀ ਪਈ ਹੋਈ ਹੈ। ਮਾਈਕਲ ਅਲੈਗਜ਼ੈਂਡਰ ਤੇ ਸੁਸ਼ੀਲਾ ਆਨੰਦ ਦੀ ਕੁਈਨ ਵਿਕਟੋਰੀਆਜ਼ ਮਹਾਰਾਜਾ ਦਲੀਪ ਸਿੰਘ ਵੀ ਪਈ ਹੈ। ਨਜ਼ੀਰ ਅਹਿਮਦ ਚੌਧਰੀ ਦੀ Maharaja Dalip Singh and the Government a Narrative ਤੇ ਅਵਤਾਰ ਸਿੰਘ ਗਿੱਲ ਦੀ ਮਹਾਰਾਜਾ ਦਲੀਪ ਸਿੰਘ ਚੀਟਡ ਆਊਟ, ਇਹ ਵੀ ਮੇਰੇ ਕੋਲ ਮੌਜੂਦ ਨੇ। ਕੁਝ ਕਿਤਾਬਾਂ ਮੇਰੇ ਕੋਲ ਨਹੀਂ ਹਨ। ਇੱਕ ਕਿਤਾਬ ਮੇਰੇ ਕੋਲ ਹੋਰ ਵੀ ਹੈ ਜਿਹੜੀ ਕਿ ਬਹੁਤ ਕੀਮਤੀ ਕਿਤਾਬ ਹੈ ਇਸ ਦਲੀਪ ਸਿੰਘ ਦੇ ਮਾਮਲੇ 'ਚ, ਉਹ ਸੀ Annexation of Punjab and Maharaja Dalip Singh. ਇਹ ਜਿਹੜੀ ਹੈ ਉਹਨਾਂ ਦਿਨਾਂ 'ਚ ਹੀ ਛਪੀ ਸੀ ਜਿਹੜੀ ਜਦੋਂ ਮਹਾਰਾਜਾ ਦਲੀਪ ਸਿੰਘ ਆਪ ਅਜੇ ਜਿਉਂਦੇ ਸਨ, ਔਰ ਉਹਨਾਂ ਦੇ ਹੀ ਆਪਣਾ ਹੀ ਡਿਫੈਂਸ ਹੈ, ਕਿਉਂਕਿ ਉਹਦੇ 'ਚ ਸਾਰੀ ਜਿਹੜੀ ਚੀਜ਼ ਹੈ ਉਹਨਾਂ ਦੇ ਉੱਤੇ ਬੇਸਡ ਹੈ ਔਰ ਉਹਨਾਂ ਵਾਸਤੇ ਸਪੈਸ਼ਲ ਜਿਹੜੀ ਲਿਖੀ ਗਈ ਜਾਪਦੀ ਹੈ। ਸੋ ਜਸਜੀਤ ਸਿੰਘ ਜੀ ਨੇ ਮੇਰੇ ਤੇ ਇਹ ਵੀ ਉਸਨੇ ਗੂਗਲ ਸਰਚ ਵੇਖੀ ਜਾਪਦੀ ਹੈ, ਸਿਰਫ ਉਹੀ ਪੜ੍ਹੀ ਹੈ, ਫਤਵਾ ਲਾਉਣ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀਗਾ ਕਿ ਉਹ ਕਿਸ ਸ਼ਖਸ ਬਾਰੇ ਗੱਲ ਕਰ ਰਹੇ ਨੇ। ਸ਼ਾਇਦ ਉਹ ਨਹੀਂ ਮੈਨੂੰ ਜਾਣਦੇ, ਮੈਨੂੰ ਇਸ ਦੀ ਲੋੜ ਵੀ ਨਹੀਂ ਕਿ ਉਹ ਮੈਨੂੰ ਜਾਣਨ। ਪਰ ਜੇ ਉਹ ਗੂਗਲ ਸਰਚ ਦੀ ਗੱਲ ਕਰਦੇ ਹਨ ਤਾਂ ਗੂਗਲ ਸਰਚ ਤੇ ਜਦੋਂ ਦਲੀਪ ਸਿੰਘ ਬਾਰੇ ਕੁਝ ਕੱਢੋਗੇ ਤਾਂ ਉਸ ਵੇਲੇ ਸਭ ਤੋਂ ਪਹਿਲੀ ਕਿਤਾਬ ਦਾ ਜ਼ਿਕਰ ਜਿਹੜਾ ਹੋਏਗਾ ਉਹ ਮੇਰੀ ਕਿਤਾਬ ਹੋਏਗੀ ਸਿੱਖ ਹਿਸਟਰੀ ਇਨ 10 ਵੋਲਿਊਮਸ। ਸੋ ਉਹਨਾਂ ਦੇ ਫਤਵੇ ਮੁਤਾਬਕ ਜਿਹੜੀ ਗੂਗਲ ਸਰਚ ਵਾਲੀ ਗੱਲ ਹੈ ਉਹ ਸਹੀ ਨਹੀਂ ਜਾਪਦੀ, ਉਹਨਾਂ ਨੂੰ ਨਹੀਂ ਸੀ ਕਹਿਣੀ ਚਾਹੀਦੀ। ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਜਸਜੀਤ ਸਿੰਘ ਹੋਰੀਂ ਇਹ ਦਾਅਵਾ ਕਰਦੇ ਰਹੇ ਨੇ ਕਿ ਇਹ ਫਿਲਮ ਦੇ ਇੱਕ ਇੱਕ ਨੁਕਤੇ ਵਾਸਤੇ ਇਤਿਹਾਸਕਾਰਾਂ ਦੀ ਸਲਾਹ ਲੈਂਦੇ ਰਹੇ ਨੇ। ਮੈਂ ਜ਼ਰਾ ਪੁੱਛਣਾ ਚਾਹਾਂਗਾ ਵੀ ਉਹ ਇਤਿਹਾਸਕਾਰਾਂ ਦੇ ਨਾਂ ਤਾਂ ਦੱਸਣ ਜਿਨ੍ਹਾਂ ਕੋਲੋਂ ਉਹਨਾਂ ਨੇ ਸਲਾਹ ਲਈ ਹੈ, ਯਾਨੀ ਮੈਨੂੰ ਪਤਾ ਲੱਗ ਜਾਵੇ ਵੀ ਦਲੀਪ ਸਿੰਘ ਦੇ ਉੱਤੇ ਕਿਹੜਾ ਬੰਦਾ ਇਤਿਹਾਸਕਾਰ ਐਕਸਪਰਟ ਹੈ, ਮਾਹਿਰ ਹੈ, ਮੈਂ ਵੀ ਕੁਝ ਉਹਨਾਂ ਕੋਲੋਂ ਸਿੱਖ ਲਵਾਂ। ਤੇ ਜਾਂ ਫਿਰ ਇਹ ਪਤਾ ਲੱਗੇ ਵੀ ਤੁਹਾਨੂੰ ਗਲਤ ਇਤਿਹਾਸ ਪੇਸ਼ ਕਰਨ ਦੀ ਸਲਾਹ ਜਿਹੜੀ ਹੈ ਕਿਸੇ ਨੇ ਦਿੱਤੀ ਸੀ। ਮੇਰੇ ਤੇ ਫਤਵੇ ਜਾਰੀ ਕਰਨ ਵਾਲੀ ਤੁਹਾਡੀ ਵੀਡੀਓ ਵਿੱਚ ਤਾਂ ਹੁਣ ਤੁਸੀਂ ਇਹ ਵੀ ਕਹਿੰਦੇ ਵੀ ਸਿੱਖ ਇਤਿਹਾਸਕਾਰਾਂ ਨੇ ਇਨਸਾਫ ਨਹੀਂ ਕੀਤਾ। ਵੈਸੇ ਕਮਾਲ ਦੀ ਗੱਲ ਹੈ ਵੀ ਤੁਸੀਂ ਇਤਿਹਾਸਕਾਰਾਂ ਦੇ ਉੱਤੇ ਫਤਵੇ ਦੇਣ ਲੱਗ ਪਏ ਹੋ ਤੇ ਖੁਦ ਵੀ ਜਿਹੜੇ ਇਤਿਹਾਸਕਾਰ ਸ਼ਾਇਦ ਮਹਾ ਇਤਿਹਾਸਕਾਰ ਬਣ ਗਏ। ਚਲੋ ਖੈਰ, ਹੋਰ ਨੁਕਤੇ ਜਿਹੜੇ ਹਨ ਉਹਨਾਂ ਦੇ ਬਾਰੇ ਜੋ ਤੁਸੀਂ ਜਵਾਬ ਦਿੱਤਾ ਉਹਦੇ ਨਾਲ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ। ਜਸਜੀਤ ਸਿੰਘ ਜੀ ਕਹਿੰਦੇ ਨੇ ਕਿ ਮੈਂ ਜਦੋਂ ਕਿਹਾ ਵੀ ਦਲੀਪ ਸਿੰਘ ਨੂੰ ਰਾਣੀ ਕੋਲੋਂ ਖੋਹੇ ਜਾਣ ਦੀ ਘਟਨਾ ਝੂਠੀ ਹੈ, ਉਹ ਨਹੀਂ ਦਿਖਾਣੀ ਚਾਹੀਦੀ ਸੀ, ਇਤਰਾਜ਼ਯੋਗ ਹੈ, ਜਦ ਕਿ ਹਕੀਕਤ ਇਹ ਹੈ ਕਿ 16 ਮਈ 1848 ਦੇ ਦਿਨ ਰਾਣੀ ਜਿੰਦਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਦਲੀਪ ਸਿੰਘ ਅਜੇ ਵੀ ਉੱਥੇ ਲਾਹੌਰ ਵਿੱਚ ਸੀ ਤੇ ਉਹਨੂੰ ਚੁਨਾਰ ਭੇਜ ਦਿੱਤਾ ਗਿਆ ਸੀ ਤੇ ਦਲੀਪ ਸਿੰਘ 17 ਫਰਵਰੀ 1850 ਤੱਕ ਉੱਥੇ ਸੀ, ਤਕਰੀਬਨ 1.75 ਸਾਲ ਉੱਥੇ ਰਿਹਾ। ਤੇ ਜੇ ਤੁਸੀਂ ਜ਼ਰੂਰ ਹੀ ਦਿਖਾਣਾ ਸੀ ਵੀ ਉਹਨੂੰ ਖੋਹੰਦੇ ਨੂੰ ਤੇ ਇਮੋਸ਼ਨਲ ਸਿਚੁਏਸ਼ਨ ਜਿਹੜੀ ਹੈ ਇਹ ਹੁੰਦੀ ਹੈ ਫਿਲਮ 'ਚ, ਅਸੀਂ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰ ਲੈਂਦੇ ਹਾਂ, ਇਹਦੇ 'ਚ ਕੋਈ ਆਪਾਂ ਖੁੱਲ੍ਹ ਲੈ ਲੈਂਦੇ ਹਾਂ, ਇਸ ਤਰ੍ਹਾਂ ਦੀ ਚੀਜ਼ ਦੇਣ ਦੀ ਲੈ ਸਕਦੇ ਸੀ। ਪਰ ਉਹ ਇਹ ਲੈ ਸਕਦੇ ਸੀ ਕਿ ਜਦੋਂ ਮਾਤਾ ਨੂੰ ਲੈ ਗਏ ਨੇ ਉਹਦੀ ਨੂੰ, ਰਾਣੀ ਜਿੰਦਾ ਨੂੰ, ਤੇ ਮਹਾਰਾਜਾ ਦਲੀਪ ਸਿੰਘ ਨੂੰ ਉੱਥੇ ਆ ਕੇ ਉਹਨੂੰ ਐਬਸੈਂਟ ਵੇਖਦਾ, ਉਹਨੂੰ ਨਾ ਵੇਖ ਸਕਦਾ ਤੇ ਪਤਾ ਲੱਗਦਾ ਵੀ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਤੇ ਉੱਥੇ ਰੋਣਾ ਕੁਰਲਾਣਾ ਦਲੀਪ ਸਿੰਘ ਦਾ ਦਿਖਾਇਆ ਜਾ ਸਕਦਾ ਸੀ, ਇਹਦੀ ਬਜਾਏ ਕਿ ਉਹਨੂੰ ਜਦੋਂ ਖੋਹੰਦੇ ਆ ਕਿਸੇ ਕੋਲੋਂ ਤੇ ਉਹਦਾ ਰੋਣਾ ਦਿਖਾਉਂਦੇ ਆ।
ਉਂਝ ਜਸਜੀਤ ਸਿੰਘ ਨੂੰ ਮਾਂ ਤੋਂ ਅਲੱਗ ਕਰਨ ਦਾ ਕਾਰਨ ਜਿਹੜਾ ਉਹ ਦੱਸਣਾ ਬਹੁਤ ਜ਼ਰੂਰੀ ਸੀ, ਜਿਹੜਾ ਇਹਨਾਂ ਨਹੀਂ ਦੱਸਿਆ ਕਿ ਜਦੋਂ ਰਾਜਾ ਤੇਜਾ ਸਿੰਘ ਗੱਦਾਰ ਜਿਹੜਾ ਸੀਗਾ, ਉਸ ਨੂੰ ਸਿਆਲਕੋਟ ਦਾ ਰਾਜਾ ਬਣਾਉਣਾ ਚਾਹੁੰਦੇ ਸੀ ਤੇ ਇਹਨੂੰ ਤਿਲਕ ਲਾਉਣ ਦੀ ਦਲੀਪ ਸਿੰਘ ਨੇ ਨਾਂਹ ਕੀਤੀ। ਬੜਾ ਡਰਾਮੈਟਿਕ ਸੀਨ ਬਣਦਾ ਹੈ ਔਰ ਕਈ ਥਾਵਾਂ ਤੇ ਉਸ ਨੂੰ ਐਕਸਪਲੇਨ ਵੀ ਕੀਤਾ ਵੀ ਕਿਸ ਤਰ੍ਹਾਂ ਉਹ ਸੀਨ ਬਣਦਾ ਹੈ। ਫਿਰ ਤੁਸੀਂ ਕਹੋਗੇ ਵੀ ਇਹ ਫਿਲਮ ਇੰਜ ਲੰਬੀ ਹੋ ਜਾਣੀ ਸੀ, ਹਾਲਾਂਕਿ ਫਲੈਸ਼ਬੈਕ ਦਿਖਾਉਣ ਵਿੱਚ ਅੱਧਾ ਮਿੰਟ ਵੀ ਨਹੀਂ ਸੀ ਇਹਦੇ 'ਚ ਲੱਗਣਾ। ਇੰਨੀ ਫਿਲਮ ਲੰਬੀ ਹੋਣ ਦਾ ਮੈਨੂੰ ਅੱਧੇ ਮਿੰਟ ਦਾ ਨਾਲ ਕੋਈ ਫਰਕ ਨਹੀਂ ਪੈਣਾ। ਔਰ ਦੂਸਰੀ ਗੱਲ ਵੀ ਹਕੀਕਤ ਇਹ ਹੈ ਕਿ ਰਾਣੀ ਜਿੰਦਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਮੰਗਲਾ ਕਾਂਡ ਹੈ, ਉਹ ਬਹੁਤ ਇੰਪੋਰਟੈਂਟ ਸੀ, ਉਹ ਵੀ ਨਹੀਂ ਦਿੱਤਾ ਗਿਆ, ਉਹ ਵੀ ਅੱਧੇ ਮਿੰਟ 'ਚ ਦਿੱਤਾ ਜਾ ਸਕਦਾ ਸੀ। ਟੋਟਲ 1 ਮਿੰਟ ਵਿੱਚ ਇੱਕੋ ਜਿਹੜੀ ਤਿਲਕ ਨਾ ਲਾਉਣ ਦੀ ਔਰ ਮੰਗਲਾ ਦੇ ਵੇਲੇ ਦਲੀਪ ਸਿੰਘ ਨੂੰ ਅਗਵਾ ਕਰਨ ਦੀ ਜਿਹੜੀ ਹੈ, ਮਹਾਰਾਜਾ ਭਾਈ ਮਹਾਰਾਜ ਸਿੰਘ ਦਾ ਵੀ ਇਹਦੇ 'ਚ ਜ਼ਿਕਰ ਬੜਾ ਸੋਹਣਾ ਆ ਸਕਦਾ ਸੀਗਾ, ਜਿਹੜੀਆਂ ਕਿ ਨਹੀਂ ਦਿੱਤੀਆਂ ਗਈਆਂ। ਐਡੀਆਂ ਕੀਮਤੀ ਚੀਜ਼ਾਂ ਸਨ। ਖੈਰ, ਜੇ ਜਜ਼ਬਾਤੀ ਕਰਕੇ ਰੋਣ ਧੋਣ ਦਾ ਮਾਹੌਲ, ਜਿਸ ਤਰ੍ਹਾਂ ਮੈਂ ਕਿਹਾ ਵੀ ਇਹ ਦਿਖਾ ਸਕਦੇ ਸੀ ਤੇ ਇਹਦੇ ਨਾਲ ਫਿਲਮ ਦਿਲਚਸਪੀ ਹੁੰਦੀ ਤੇ ਇਹਦੇ 'ਚ ਗਲਤ ਬਿਆਨੀ ਵੀ ਤੁਸੀਂ ਨਾ ਕੀਤੀ ਹੁੰਦੀ। ਤੋ ਇਹ ਗੱਲ ਜਿਹੜੀ ਹੈ ਤੁਸੀਂ ਬਿਲਕੁਲ ਜਸਟੀਫਾਈ ਨਹੀਂ ਕਰ ਸਕੇ ਵੀ ਇਹ ਇਸ ਨੂੰ ਲਿਬਰਟੀ ਲੈਣੀ ਚਾਹੀਦੀ ਸੀ। ਲਿਬਰਟੀ ਲੈਣ ਵਾਸਤੇ ਇਹੋ ਜਿਹਾ ਕੀਤਾ, ਲਿਬਰਟੀ ਲੈਣ ਦੇ ਵਾਸਤੇ ਬੜਾ ਵਧੀਆ ਤਰੀਕਾ ਹੋ ਸਕਦਾ ਸੀਗਾ ਤੇ ਜਿਹੜਾ ਤੁਹਾਡੀ ਫਿਲਮ ਦੀ ਕੀਮਤ ਵੀ ਵਧਾ ਸਕਦਾ ਸੀ। ਫਿਰ ਤੁਸੀਂ ਦਿਖਾਇਆ ਕਿ ਦਲੀਪ ਸਿੰਘ ਇੰਡੀਆ ਆਫਿਸ ਤੋਂ 50,000 ਪਾਉਂਡ ਜਿਹੜਾ ਹੈ ਉਹਦੀ ਪੇਸ਼ਕਸ਼ ਨੂੰ ਠੁਕਰਾਉਂਦਾ ਹੈ ਤੇ ਕਹਿੰਦਾ ਕਿ ਮੈਂ ਸਿੱਖ ਬਣ ਚੁੱਕਾ ਹਾਂ। ਔਰ ਤੁਸੀਂ ਦੇਖੋ, ਕਮਾਲ ਦੀ ਗੱਲ ਹੈ ਇਹ, ਮੈਂ ਉਹਨਾਂ ਨੂੰ ਪੁੱਛਣਾ ਚਾਹਾਂਗਾ ਵੀ ਦੱਸਣ ਉਹਨਾਂ ਨੇ ਇਹ ਹਵਾਲਾ ਕਿੱਥੋਂ ਲਿਆ। ਇਹ ਕਹਿੰਦੇ ਨਾ ਮੈਂ ਰੈਫਰੈਂਸ ਔਰ ਅਥੈਂਟਿਸਿਟੀ ਦੀ ਗੱਲ ਕੀਤੀ ਹੈ, ਤੇ ਇਹਨਾਂ ਨੇ ਇਹ ਹਵਾਲਾ ਕਿੱਥੋਂ ਲਿਆ ਵੀ ਉਹ ਕਹਿੰਦਾ ਮੈਂ ਸਿੱਖ ਬਣ, ਸ਼ਾਇਦ ਤੁਸੀਂ ਆਪਣੇ ਆਪ ਹੀ ਘੜ ਲਿਆ ਹੋਣਾ। 50,000 ਦੀ ਪੇਸ਼ਕਸ਼ ਫਰਵਰੀ 1881 ਦੀ ਹੈ ਤੇ ਉਸਨੇ ਆਪਣੇ ਆਪ ਨੂੰ ਸਾਬਕ ਰਾਜਾ ਦੱਸ ਕੇ 31 ਅਗਸਤ 1882, ਯਾਨੀ ਕਿ 1.5 ਸਾਲ ਬਾਅਦ ਟਾਈਮਜ਼ ਅਖਬਾਰ ਵਿੱਚ ਪੂਰੇ ਪੇਜ ਦਾ ਇੱਕ ਇਸ਼ਤਿਹਾਰ ਵੀ ਛਾਪਿਆ ਸੀ, ਜਿਹਦੇ 'ਚ ਅਪੀਲ ਛਾਪੀ ਸੀ ਕਿ ਮੈਨੂੰ ਮੇਰੀ ਜਾਇਦਾਦ ਜਿਹੜੀ ਹੈ ਦਵਾਈ ਜਾਵੇ, ਇੰਡੀਆ ਜਿਹੜੀ ਹੈ ਪੰਜਾਬ 'ਚ ਹੈ, ਤੇ ਨਾਲ ਹੀ ਮੇਰੀ ਪੈਨਸ਼ਨ ਜਿਹੜੀ ਹੈ ਵਧਾਈ ਜਾਵੇ। ਰਾਜ ਲੈਣ ਦੀ ਗੱਲ ਉਹਦੇ 'ਚ ਜ਼ਰਾ ਮਾਸਾ ਵੀ ਗੱਲ ਨਹੀਂ ਕੀਤੀ। ਤੁਸੀਂ ਉਹ ਟਾਈਮਜ਼ ਦਾ ਪੇਜ ਜਿਹੜਾ ਕਿਉਂ ਨਹੀਂ ਦਿਖਾਇਆ? ਕਿਉਂਕਿ ਉਹ ਤੁਹਾਡੇ ਜਿਹੜੇ ਜੋ ਤੁਸੀਂ ਸਕੀਮ ਬਣਾਈ ਸੀ ਉਹਦੇ ਉਲਟ ਜਾਂਦਾ ਸੀਗਾ। ਫਿਰ ਫਿਲਮ ਪ੍ਰੋਡਿਊਸਰ ਕਮ ਇਤਿਹਾਸਕਾਰ ਜੀ, ਤੁਹਾਡੇ ਕੋਲ ਮੈਂ ਪੁੱਛਣਾ ਚਾਹਾਂਗਾ ਬਈ ਦਲੀਪ ਸਿੰਘ ਦੇ ਅੰਦਰ ਸਿੱਖੀ ਧਾਰਨ ਕਰਨ ਦੀ ਚਿਣਗ ਜਿਹੜੀ ਹੈ ਇਸ 50 ਹਜ਼ਾਰੀ ਪੇਸ਼ਕਸ਼ ਤੋਂ 3.75 ਸਾਲ ਬਾਅਦ ਠਾਕਰ ਸਿੰਘ ਸੰਧਾਵਾਲੀਆ ਨੇ ਜਗਾਈ ਸੀ। ਉਹ ਤਾਂ ਉੱਥੇ ਪਹੁੰਚਿਆ ਹੀ 1884 ਦੇ ਆਖਰੀ ਦਿਨਾਂ ਸੀ। 29 ਸਤੰਬਰ 1884 ਦੇ ਦਿਨਾਂ 'ਚ ਉਹ ਅੰਮ੍ਰਿਤਸਰ ਤੋਂ ਚੱਲਿਆ ਸੀਗਾ। ਸੋ ਦਲੀਪ ਸਿੰਘ ਨੇ 50,000 ਦੀ ਪੇਸ਼ਕਸ਼ ਨੂੰ ਰੱਦ ਕਰਕੇ ਆਪਣੇ ਆਪ ਨੂੰ ਸਿੱਖ ਬਣਨ ਦੇ ਨਾਂ ਤੇ ਜਿਹੜੀ ਰੱਦ ਕੀਤੀ, ਉਹ ਗੱਲ ਤੁਹਾਡੀ ਸਹੀ ਨਹੀਂ ਹੈ। ਹਾਲਾਂਕਿ ਰਾਣੀ ਜਿੰਦਾ ਨੇ ਆਪਣੇ ਪੁੱਤਰ ਦੇ ਅੰਦਰ ਵਿੱਚ ਸਿੱਖੀ ਛੱਡਣ ਤੇ ਦੁੱਖ ਜ਼ਾਹਰ ਕੀਤਾ ਸੀਗਾ ਤੇ ਉਸ ਦੇ ਅੰਦਰ ਚਿਣਗ ਜਗਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਜਿਹੜਾ ਹੈ, ਉਹਦਾ ਅਸਰ ਕੋਈ ਨਹੀਂ ਪਾ ਸਕਿਆ। ਪਤਾ ਨਹੀਂ ਇਹਨਾਂ ਨੇ ਲੇਡੀ ਲੋਗਨ ਦੀ ਕਿਤਾਬ ਵਿੱਚੋਂ ਇਹ ਪੜ੍ਹਿਆ ਕਿ ਨਹੀਂ, ਹਾਲਾਂਕਿ ਇਸ ਗੱਲ ਦਾ ਜ਼ਿਕਰ ਉਹਦੇ ਵਿੱਚ ਹੀ ਆਉਂਦਾ ਹੈ। ਮੈਂ ਅਜੇ ਕੱਲ੍ਹ ਦੁਬਾਰਾ ਕਨਫਰਮ ਕਰਕੇ ਹਟਿਆ। ਫਿਰ ਅਗਲਾ ਪੁਆਇੰਟ ਵੀ ਤੁਸੀਂ ਕਹਿੰਦੇ ਵੀ ਨੌ ਨਿਹਾਲ ਸਿੰਘ ਸਿਰਫ ਇੱਕ ਦਿਨ ਦਾ ਰਾਜਾ ਸੀਗਾ। ਤੁਸੀਂ ਮਈ 1840 ਦੀ ਇੱਕ ਸੰਧੀ ਦੇ ਹੇਠਾਂ ਖੜਕ ਸਿੰਘ ਦੇ ਦਸਤਖਤਾਂ ਦਾ ਹਵਾਲਾ ਦਿੰਦੇ ਹੋ। ਜਸਜੀਤ ਸਿੰਘ ਜੀ, ਉਹ ਦਸਤਖਤ ਤਾਂ ਕਿਸੇ ਨੇ ਵੀ ਖੜਕ ਸਿੰਘ ਦੇ ਨਾਂ ਤੇ ਕੀਤੇ ਹੋ ਸਕਦੇ ਹਨ। ਇੱਕ ਵੀ ਲੇਖਕ ਇਹ ਨਹੀਂ ਮੰਨਦਾ, ਇੱਕ ਵੀ ਲੇਖਕ ਇਹ ਨਹੀਂ ਮੰਨਦਾ ਕਿ ਖੜਕ ਸਿੰਘ 9 ਅਕਤੂਬਰ ਤੋਂ ਬਾਅਦ ਜਿਹੜਾ ਹੈ ਰਾਜ ਚਲਾ ਰਿਹਾ ਸੀ। ਨੌ ਨਿਹਾਲ ਸਿੰਘ ਦੇ ਰਾਜ ਚਲਾਉਣ ਬਾਰੇ ਸਾਰਿਆਂ ਨੇ ਹੀ ਮੰਨੀ ਹੈ। ਔਰ ਜੇ ਤੁਸੀਂ ਕਹੋ ਵੀ ਤਖਤ ਦੀ ਰਸਮ ਨਹੀਂ ਸੀ ਅਦਾ ਹੋਈ, ਉਹ ਰਸਮ ਖੜਕ ਸਿੰਘ ਦੇ ਮਰਨ ਤੋਂ ਬਾਅਦ 4 ਨਵੰਬਰ ਤੋਂ ਬਾਅਦ ਹੋਈ ਹੈ। 5 ਨਵੰਬਰ ਨੂੰ ਇੱਕ ਦਿਨ ਦੀ ਰਾਜਾ ਬਣਿਆ, ਤੇ ਇਹ ਵੀ ਗੱਲ ਝੂਠੀ ਕਿ ਕਿਉਂਕਿ ਉਹਨੂੰ ਤਖਤ ਨਸ਼ੀਨੀ ਦੀ ਕੋਈ ਰਸਮ ਨਹੀਂ ਹੋਈ। ਇਸ ਤੋਂ ਬਾਅਦ ਤਾਂ ਤੁਸੀਂ ਹੈਰਾਨ ਹੋਵੋਗੇ ਵੀ ਜਿਹੜੀ ਚੰਦ ਕੌਰ ਉਹਦੀ ਮਾਤਾ ਜਿਹੜੀ ਹੈ ਉਹ ਰਾਣੀ ਬੰਦੀ ਹੈ, ਉਹਦੀ ਵੀ ਕੋਈ ਤਖਤ ਨਸ਼ੀਨੀ ਦੀ ਗੱਲ ਨਹੀਂ ਹੋਈ। ਨਾਲੇ ਨੌ ਨਿਹਾਲ ਸਿੰਘ ਦੀ ਕੋਰਟ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ 5 ਨਵੰਬਰ ਨੂੰ ਨੌ ਨਿਹਾਲ ਸਿੰਘ ਮਰਿਆ ਨਹੀਂ, ਜ਼ਖਮੀ ਹੋਇਆ ਔਰ 3 ਦਿਨ ਬਾਅਦ ਉਹਦੀ ਮੌਤ ਜਿਹੜੀ ਉਹ ਡਿਕਲੇਅਰ ਕੀਤੀ ਗਈ ਹੈ। ਸੋ ਇਸ ਦੇ ਹਿਸਾਬ ਨਾਲ ਫਿਰ ਤੁਹਾਡੀ ਗੱਲ ਵੀ ਮੰਨ ਲਈਏ, ਘੱਟੋ ਘੱਟ 4 ਦਿਨ ਦਾ ਬਾਦਸ਼ਾਹ ਤਾਂ ਤੁਹਾਨੂੰ ਉਹਨੂੰ ਕਹਿਣਾ ਚਾਹੀਦਾ ਸੀ। ਯਾਨੀ ਇੱਕ ਹੋਰ ਮੈਂ ਪੁੱਛਣਾ ਕਿ 1661 ਵਿੱਚ ਔਰੰਗਜ਼ੇਬ ਜਿਹੜਾ ਉਹ ਮੁਗਲ ਸਲਤਨਤ ਦਾ ਬਾਦਸ਼ਾਹ ਕਿਵੇਂ ਬਣ ਗਿਆ? ਉਹ ਤਾਂ ਸ਼ਾਹਜਹਾਨ ਅਜੇ ਜਿੰਦਾ ਸੀਗਾ ਤੇ ਉਹ ਅਜੇ ਕੈਦ ਹੀ ਸੀਗਾ। ਇਹਦੀ ਤਖਤ ਨਸ਼ੀਨੀ ਤਾਂ ਬਾਅਦ ਵਿੱਚ ਹੋਈ। ਇਹਦਾ ਮਤਲਬ ਔਰੰਗਜ਼ੇਬ ਦੀ ਤਖਤ ਨਸ਼ੀਨੀ ਵੀ ਜਿਹੜੀ ਹੈ ਉਹ ਅੱਧੀ ਝੂਠੀ ਸੀ। ਖੈਰ, ਉਹ ਸਾਰੇ ਗਲਤ ਨੇ ਜਸਜੀਤ ਸਿੰਘ ਜੀ, ਤੁਸੀਂ ਇਤਿਹਾਸਕਾਰ ਤੇ ਤੁਸੀਂ ਠੀਕ ਹੋ। ਫਿਰ ਅੱਗੇ ਜਸਜੀਤ ਸਿੰਘ ਜੀ, ਅਸਲੀ ਨੁਕਤਾ ਜਿਹੜਾ ਇੱਥੇ ਮੈਂ ਪੇਸ਼ ਕਰਨਾ ਚਾਹਿਆ ਸੀਗਾ ਉਹ ਸੀ ਵੀ ਕੰਧ ਡਿੱਗਣ ਦਾ। ਤੁਸੀਂ ਨੌ ਨਿਹਾਲ ਸਿੰਘ ਦੀ ਮੌਤ ਕੰਧ ਡਿੱਗਣ ਕਰਕੇ ਹੋਈ ਇਹ ਐਲਾਨਿਆ ਹੈ। ਇੱਥੇ ਮੈਂ JS Grewal ਦਾ ਜਦੋਂ ਨਾਂ ਦਿੱਤਾ ਸੀਗਾ ਤਾਂ ਮੈਂ ਇਸ ਕਰਕੇ ਦਿੱਤਾ ਸੀ ਵੀ ਇਸ ਗਰੇਵਾਲ ਜਿਹਨੇ ਕਿ ਡੋਗਰਾ ਕਰਨ ਸਿੰਘ ਤੋਂ ਸ਼ਿਮਲੇ 'ਚ ਡਾਇਰੈਕਟਰਸ਼ਿਪ ਲਈ ਸੀ, ਉਸ ਕਰਕੇ ਉਹਨਾਂ ਦਾ ਉਹ ਖੈਰਖਾਹ ਸੀ, ਉਹਨਾਂ ਦੇ ਖਿਲਾਫ ਕਦੇ ਲਫ਼ਜ਼ ਨਹੀਂ ਲਿਖਿਆ। ਇਸੇ ਕਰਕੇ ਉਹਨੇ ਡੋਗਰਿਆਂ ਦੇ ਖਿਲਾਫ ਇੱਕ ਲਫ਼ਜ਼ ਨਹੀਂ ਲਿਖਿਆ ਤੇ ਤੁਸੀਂ ਡੋਗਰਿਆਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਤੋ ਸਾਰੇ ਮੰਨਦੇ ਆ ਵੀ ਕੰਧ ਸੁੱਟ ਕੇ ਹੀ ਨੌ ਨਿਹਾਲ ਸਿੰਘ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਬਾਅਦ 'ਚ ਪੱਥਰ ਮਾਰ ਮਾਰ ਕੇ ਕਿਲ੍ਹੇ 'ਚ ਜਾ ਕੇ 3 ਦਿਨ ਮਾਰ ਕੇ ਤੇ ਉਹਦੀ ਮੌਤ ਡਿਕਲੇਅਰ 3 ਦਿਨ ਬਾਅਦ ਕੀਤੀ ਸੀ। ਕਨਿੰਗਮ ਵਰਗਾ ਬੰਦਾ ਵੀ ਇਹ ਕਹਿੰਦਾ ਵੀ ਇਸ ਨੂੰ ਜਿਹੜਾ ਹੈ ਕੰਧ ਸੁੱਟ ਕੇ ਮਾਰਿਆ ਗਿਆ, ਕਤਲ ਕੀਤਾ ਗਿਆ, ਉਹ ਮਰਡਰ ਲਿਖਦਾ ਹੈ। ਔਰ ਫਿਰ ਤੁਸੀਂ ਦੇਖੋ ਵੀ ਜਿਹੜਾ ਗਾਰਡਨੀਅਰ, ਜਿਹੜਾ ਅਫਸਰ ਸੀਗਾ ਫੌਜ ਦਾ, ਰਣਜੀਤ ਸਿੰਘ ਦੀ ਫੌਜ ਦਾ, ਉਸ ਬੰਦੇ ਦੀ ਆਪਣੀ ਜਿਹੜੀ ਮੈਮੋਇਰਸ ਆਟੋਬਾਇਓਗ੍ਰਾਫੀ ਹੈ ਉਹਦੇ 'ਚ ਵੀ ਇਹ ਗੱਲ ਉਹਨੇ ਲਿਖੀ ਹੈ, ਕਿਉਂਕਿ ਕਹਿੰਦਾ ਮੈਂ ਆਪ ਸਾਹਮਣੇ ਹਾਜ਼ਰ ਹਾਂ ਤੇ ਇਹ ਜਾਣ ਕੇ ਇਹਨੂੰ ਕੰਧ ਸੁੱਟ ਕੇ ਮਾਰਿਆ ਗਿਆ। ਫਿਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਤੁਸੀਂ ਐਵੀਡੈਂਸ ਤੇ ਆਥੈਂਟਿਸਿਟੀ ਦੀ ਗੱਲ ਕਰਦੇ ਹੋ, ਤੁਸੀਂ ਇੱਕ ਹੋਰ ਕਹਿੰਦੇ ਵੀ ਚੰਦ ਕੌਰ ਨੂੰ ਨਹਾਉਂਦੀ ਨੂੰ ਮਾਰ ਦਿੱਤਾ ਗਿਆ, ਨੌਕਰਾਣੀਆਂ ਨੇ ਉਹਨੂੰ ਲੁੱਟਿਆ ਸੀਗਾ, ਲੁੱਟਣ ਵਾਸਤੇ ਮਾਰਿਆ ਸੀਗਾ ਤੇ ਨੌਕਰਾਣੀਆਂ ਨੂੰ ਕੁਝ ਨਹੀਂ ਹੋਇਆ, ਉਹ ਗੱਲ ਕੋਈ ਨਹੀਂ। ਅਸਲੀਅਤ ਜਿਹੜੀ ਹੈ ਉਹ ਤੁਸੀਂ ਛੁਪਾਉਂਦੇ ਹੋ। ਗੁਲਾਬ ਸਿੰਘ ਜਿਹੜਾ ਹੈ, ਗੁਲਾਬ ਸਿੰਘ ਡੋਗਰਾ ਰਾਣੀ ਚੰਦ ਕੌਰ ਦਾ ਸਾਰਾ ਸਾਮਾਨ ਲੈ ਜਾ ਚੁੱਕਾ ਸੀ ਜੰਮੂ 'ਚ, ਉਹਨੂੰ ਉੱਥੇ ਜੰਮੂ ਜਾ ਕੇ ਰਹਿਣਾ ਸੀਗਾ ਤੇ ਉਸ ਚਾਹੁੰਦਾ ਸੀ ਵੀ ਇਸ ਨੂੰ ਹਜ਼ਮ ਕਰ ਲਿਆ ਜਾਵੇ। ਹਜ਼ਮ ਕਰਨ ਵਾਸਤੇ ਉਸਨੇ ਧਿਆਨ ਸਿੰਘ ਡੋਗਰੇ ਦੇ ਰਾਹੀਂ ਨੌਕਰਾਣੀਆਂ ਨੂੰ ਜਿਹੜਾ ਹੈ ਕੋਲੋਂ ਉਹਦਾ ਕਤਲ ਕਰਵਾਇਆ ਸੀਗਾ ਔਰ ਇਹ ਸਾਰੇ ਮੰਨਦੇ ਵੀ ਕਤਲ ਕਰਵਾਇਆ ਗਿਆ। ਤੇ ਤੁਸੀਂ ਜਿਹੜਾ ਉਸ ਨੂੰ ਨਹਾਉਂਦੀ ਨੂੰ ਨੌਕਰਾਣੀਆਂ ਨੇ ਗੋਡੀਆਂ ਨੇ ਮਾਰ ਦਿੱਤਾ ਦੇ ਉੱਤੇ ਗੱਲ ਇਹ ਲੱਗਦਾ ਵੀ ਤੁਸੀਂ ਕਿਸੇ ਡੋਗਰਿਆਂ ਨੂੰ ਪਤਾ ਨਹੀਂ ਕਿਉਂ ਜਸਟੀਫਾਈ ਕਰਨਾ ਚਾਹੁੰਦੇ ਹੋ।
ਫਿਰ ਜਸਜੀਤ ਸਿੰਘ ਜੀ, ਤੁਸੀਂ ਕਹਿੰਦੇ ਹੋ ਕਿ ਦਲੀਪ ਸਿੰਘ ਵੱਲੋਂ ਰਾਣੀ ਕੋਲੋਂ ਮਾਫੀ ਮੰਗਣ ਦਾ ਲਿਖਤੀ ਸਬੂਤ ਮੌਜੂਦ ਨਹੀਂ। ਹਾਲਾਂਕਿ ਤੁਸੀਂ ਇੱਥੇ ਥੋੜ੍ਹੀ ਸਫਾਈ ਪੇਸ਼ ਕਰਨਾ ਚਾਹੁੰਦੇ ਹੋ, ਦੋਨੇ ਪਾਸੇ ਚੱਲਣਾ ਚਾਹੁੰਦੇ ਹੋ, ਪਰ ਮੈਂ ਪੁੱਛਣਾ ਵੀ ਕੀ ਤੁਸੀਂ ਸਾਰੇ ਖੁਫੀਆ ਦਸਤਾਵੇਜ਼ ਵੇਖ ਲਏ ਸਨ? ਕਿ ਤੁਸੀਂ ਇਹ ਇੱਕ ਪਾਸੇ ਤੁਸੀਂ ਇਹ ਮੰਨਦੇ ਹੋ ਵੀ ਉਹਦਾ ਹੱਥ ਕੰਮ ਨਹੀਂ ਸੀ ਕਰ ਰਿਹਾ, ਇਸ ਕਰਕੇ ਲਿਖਤੀ ਮਾਫੀ ਤਾਂ ਹੋ ਹੀ ਨਹੀਂ ਸੀ ਸਕਦੀ। ਦੂਜਾ, ਕੀ ਮਾਫੀ ਸਿਰਫ ਲਿਖ ਕੇ ਹੀ ਮੰਗੀ ਜਾਂਦੀ ਹੈ? ਕਈ ਗੱਲਾਂ ਲਿਖਤੀ ਸਬੂਤਾਂ ਤੇ ਆਧਾਰ ਤੇ ਨਹੀਂ ਹੁੰਦੀਆਂ, ਉਹ ਹਾਲਾਤ ਵਿੱਚੋਂ ਪੜ੍ਹੀਆਂ ਜਾਂਦੀਆਂ ਹਨ। ਅੰਗਰੇਜ਼ੀ ਦਾ ਲਫ਼ਜ਼ ਇਨਫੈਰੈਂਸ ਇੱਥੇ ਢੁਕਦਾ ਹੈ, ਉੱਥੇ ਇਨਫਰ ਕਰ ਸਕਦੇ ਹੋ ਤੁਸੀਂ ਵੀ ਇਹ ਮਾਫੀ ਮੰਗੀ ਹੋਈ ਕਿ ਨਹੀਂ। ਤੇ ਸਾਰੇ ਇਤਿਹਾਸਕਾਰ ਜਿਹੜੇ ਨੇ ਉਹ ਇਸ ਮਾਫੀ ਨੂੰ ਮੰਗਦੇ ਨੇ। ਇਹਨਾਂ 'ਚ ਗੰਡਾ ਸਿੰਘ ਜੀ ਵੀ ਹਨ, ਜਿਨ੍ਹਾਂ ਦੀਆਂ ਕਿਤਾਬਾਂ ਨੂੰ ਕੋਟ ਕਰ ਰਹੇ ਹੋ। ਫਿਰ ਤੁਸੀਂ 1.25 ਲੱਖ ਕੂਕੇ ਦਲੀਪ ਸਿੰਘ ਦੀ ਮਦਦ ਵਾਸਤੇ ਤਿਆਰ ਹਨ, ਐਡਾ ਮਹਾ ਝੂਠ ਤੁਸੀਂ ਬੋਲਿਆ, ਇਹ ਪਤਾ ਨਹੀਂ ਕਿਉਂ ਮਹਾ ਗੱਪ ਤੁਸੀਂ ਮਾਰੀ ਹੈ, ਇਸ ਦਾ ਕੋਈ ਹਵਾਲਾ ਦਿਓ। ਮੈਂ ਜਦੋਂ 10 ਜਿਲਦਾਂ ਸਿੱਖ ਹਿਸਟਰੀ ਲਿਖ ਰਿਹਾ ਸੀਗਾ ਤੇ ਮੈਂ ਸੀਕ੍ਰੇਟ ਕੰਸਲਟੇਸ਼ਨ ਜਿਹੜੀਆਂ ਅੰਗਰੇਜ਼ਾਂ ਦੇ ਆਪਣੀਆਂ ਸੀ, ਨੈਸ਼ਨਲ ਆਰਕਾਈਵਜ਼ ਦਿੱਲੀ ਔਰ ਬਲੈਕ ਫਰਾਇਰਸ ਲੰਡਨ ਦੇ ਇੰਡੀਆ ਆਫਿਸ ਰਿਕਾਰਡ, ਜਿਹਨੂੰ ਹੁਣ ਕਾਮਨਵੈਲਥ ਰਿਕਾਰਡਸ ਆਫਿਸ ਕਹਿੰਦੇ ਆ, ਉੱਥੇ ਮੈਂ ਫੋਰਟਨਾਈਟਲੀ ਰਿਪੋਰਟ, ਸੀਕ੍ਰੇਟ ਰਿਪੋਰਟਸ, ਇਹ ਸਾਰੀਆਂ ਜਿਹੜੀਆਂ ਨੇ ਉਹ ਮੈਨੂੰ ਪੜ੍ਹਨੀਆਂ ਪਈਆਂ ਸਨ ਮਜਬੂਰਨ। ਕਈ ਮਹੀਨੇ ਮੈਂ ਇੱਥੇ ਲੰਡਨ ਬੈਠਾ ਰਿਹਾ ਸਾਂ। ਕਿਸੇ ਦਸਤਾਵੇਜ਼ ਵਿੱਚ ਮੈਨੂੰ ਕੂਕਿਆਂ ਦੀ ਗਿਣਤੀ ਸੈਂਕੜਿਆਂ ਤੋਂ ਵੱਧ ਨਜ਼ਰ ਨਹੀਂ ਆਈ। ਹਾਲਾਂਕਿ ਮਲੇਰਕੋਟਲੇ 'ਚ ਤੋਪਾਂ ਨਾਲ ਉਡਾਏ ਜਾਣ ਮਗਰੋਂ ਤੇ ਰਾਮ ਸਿੰਘ ਦੀ ਗ੍ਰਿਫਤਾਰੀ ਮਗਰੋਂ ਜਿਹੜੇ ਕੂਕੇ ਖੁੱਡਾਂ ਦੇ ਵਿੱਚ ਵੜਿਆਂ ਵੀ ਨਹੀਂ ਨਜ਼ਰ ਆਉਂਦੇ ਸਨ, ਭੈਣੀ ਪਿੰਡ 'ਚ ਪੁਲਿਸ ਦੀ ਚੌਕੀ ਬਿਠਾ ਦਿੱਤੀ ਗਈ ਸੀ। ਪਰ ਤੁਸੀਂ 1.25 ਲੱਖ ਕੂਕਾ ਦਲੀਪ ਸਿੰਘ ਦੀ ਮਦਦ ਵਾਸਤੇ 1880-81 ਵਿੱਚ ਹੀ ਖੜਾ ਦਿਖਾ ਦਿੰਦੇ ਹੋ। ਜਗਜੀਤ ਸਿੰਘ ਜੀ, ਸ਼ਾਇਦ ਮੇਰੀ ਕਿਤਾਬ ਸਿੱਖ ਹਿਸਟਰੀ ਇਨ 10 ਵੋਲਿਊਮਸ 'ਚੋਂ ਤੁਹਾਨੂੰ ਬੋ ਆਵੇਗੀ, ਪਰ ਤੁਸੀਂ ਡਾਕਟਰ ਗੰਡਾ ਸਿੰਘ ਦੀ ਕੂਕਿਆਂ ਦੀ ਵਿਥਿਆ ਤੇ ਫੌਜਾ ਸਿੰਘ ਦੀ ਜਿਹੜੀ ਇਹ ਕੂਕਾ ਮੂਵਮੈਂਟ ਕਿਤਾਬਾਂ ਪੜ੍ਹ ਲਓ, ਤੁਹਾਨੂੰ ਪਤਾ ਲੱਗ ਜਾਏਗਾ ਵੀ 1.25 ਲੱਖ ਕੂਕਾ ਸੀ ਕਿ 125 ਕੂਕਾ ਸੀ। ਫਿਰ ਉਸ ਤੋਂ ਬਾਅਦ ਜਸਜੀਤ ਸਿੰਘ, ਤੁਸੀਂ ਫਿਲਮ ਵਿੱਚ ਦਲੀਪ ਸਿੰਘ ਨੂੰ ਉਹ ਦਲੀਪ ਸਿੰਘ ਦਾ ਨਿਸ਼ਾਨਾ ਭਾਰਤ ਦੀ ਆਜ਼ਾਦੀ ਦੀ ਲਹਿਰ ਬਣਾ ਦਿੱਤਾ ਹੈ। ਆਖੇ ਦਲੀਪ ਸਿੰਘ ਨੇ ਇੱਕ ਲੀਗ ਆਫ ਇੰਡੀਅਨ ਪੈਟਰੀਆਟਸ ਬਣਾਉਣ ਦਾ ਫੈਸਲਾ ਕੀਤਾ ਸੀ। ਤੁਸੀਂ ਕਿਹਾ, ਤੁਹਾਡੀ ਫਿਲਮ ਵਿੱਚ ਵੀ ਆਉਂਦਾ ਤੇ ਤੁਸੀਂ ਜਿਹੜੀ ਆਪਣੀ ਵੀਡੀਓ 'ਚ ਵੀ ਇਹ ਗੱਲ ਆਖੀ ਹੈ, ਜਿਸ ਦੇ ਤਿੰਨ ਮੈਂਬਰ ਬਣਨੇ ਸਨ, ਇੱਕ ਦਲੀਪ ਸਿੰਘ ਆਪ, ਇੱਕ ਹਿੰਦੂ ਜਾਂ ਸਿੱਖਾਂ ਵਿੱਚੋਂ ਤੇ ਇੱਕ ਮੁਸਲਮਾਨਾਂ ਵਿੱਚੋਂ। ਤੁਸੀਂ ਇਹ ਗੱਲ ਦਲੀਪ ਸਿੰਘ ਦੇ ਮੂੰਹ 'ਚ 1889 ਵਿੱਚ ਪਾਉਂਦੇ ਹੋ। ਵਾਹ, ਇਹ ਤਾਂ ਇੱਕ ਕਿਸਮ ਦਾ ਯੂਟੋਪੀਆ ਜਿਹੜਾ ਤੁਸੀਂ ਪੇਸ਼ ਕਰਨਾ ਚਾਹੁੰਦੇ ਹੋ ਇੰਡੀਆ ਦੀ। ਉਹ ਦਲੀਪ ਸਿੰਘ ਦਾ ਜੇ ਕਿਹਾ ਵੀ ਉਸਨੇ, ਤੇ ਯੂਟੋਪੀਆ ਖਿਆਲ ਨੂੰ ਤੁਸੀਂ ਇੱਕ ਲਹਿਰ ਬਣਾ ਰਹੇ ਹੋ। ਸਤਿਕਾਰਯੋਗ ਜਸਜੀਤ ਸਿੰਘ ਜੀ, ਮਾਫ ਕਰਨਾ, ਇਹੋ ਜਿਹੀ ਲਹਿਰ ਤਾਂ ਅਗਲੇ 40 ਸਾਲ ਵਿੱਚ ਵੀ ਕਿਤੇ ਨਹੀਂ ਚੱਲੀ ਸੀ। ਉਦੋਂ ਬ੍ਰਿਟਿਸ਼ ਇੰਡੀਆ ਦਰਜਨਾਂ ਛੋਟੀਆਂ ਵੱਡੀਆਂ ਰਿਆਸਤਾਂ ਵਿੱਚ ਵੰਡਿਆ ਹੋਇਆ ਸੀਗਾ ਤੇ ਇਹ ਰਿਆਸਤਾਂ ਅੰਗਰੇਜ਼ਾਂ ਦੇ ਨਾਲ ਕਦੇ ਵੀ ਕੁੱਤੋਂ ਕਦੇ ਦੁਖੀ ਨਹੀਂ ਸਨ, ਕਿਉਂਕਿ ਸਾਰੇ ਰਾਜ ਅੰਗਰੇਜ਼ਾਂ ਦੀ ਸਰਪ੍ਰਸਤੀ ਹੇਠ ਮੌਜਾਂ ਕਰ ਰਹੇ ਸਨ। ਬਾਦਸ਼ਾਹ ਤੇ ਸੀ, ਉਹਨਾਂ ਨੂੰ ਪਤਾ ਸੀਗਾ ਵੀ ਅੰਗਰੇਜ਼ਾਂ ਦੀ ਜਿਹੜੀ ਸੁਰੱਖਿਆ ਹੈ, ਅੰਗਰੇਜ਼ਾਂ ਦੀ ਰਾਖੀ ਜਿਹੜੀ ਹੈ, ਉਹਦੇ 'ਚ ਉਹਨਾਂ ਨੂੰ ਕੋਈ ਖਤਰਾ ਨਹੀਂ ਹੈ। ਤੇ ਉਦੋਂ ਇੱਕ ਭਾਰਤ ਦਾ ਤਾਂ ਕਿਸੇ ਨੂੰ ਖਾਬ ਤੱਕ ਵੀ ਨਹੀਂ ਸੀ, ਸਾਰੇ ਇੱਕ ਦੂਜੇ ਨਾਲ ਦੁਸ਼ਮਣੀ ਕਰਦੇ ਸਨ। ਤਾਂ ਅੰਗਰੇਜ਼ਾਂ ਨੇ ਇਸ ਨੂੰ ਵਨ ਇੰਡੀਆ ਬਣਾਤਾ ਸੀ ਜਦੋਂ ਇੰਡੀਆ ਨੂੰ ਉਹ ਛੱਡਣ ਲੱਗੇ ਆ।
ਉਦੋਂ ਤਾਂ ਕਾਂਗਰਸ ਵੀ ਅਜੇ ਨਵੀਂ ਨਵੀਂ ਬਣੀ ਸੀ, 1885 ਚ ਬਣੀ, ਤੁਸੀਂ 99 ਦੀ ਗੱਲ ਕਰਦੇ ਹੋ, ਤੇ ਅਗਲੇ 20-25 ਸਾਲ ਤੇ ਕਾਂਗਰਸ ਤਾਂ ਸਰਕਾਰ ਪ੍ਰਸਤਾਂ ਦੀ ਪਾਰਟੀ ਬਣੀ ਰਹੀ ਸੀ। ਇਹ ਨੈਸ਼ਨਲਿਜ਼ਮ ਦੀ ਮੂਵਮੈਂਟ ਦੀ ਗੱਲ ਜਿਹੜੀ ਹੈ ਨਾ, ਜਾਂ ਫਰੀਡਮ ਦੀ ਮੂਵਮੈਂਟ, ਨੈਸ਼ਨਲਿਜ਼ਮ ਵੀ ਨਹੀਂ, ਫਰੀਡਮ ਦੀ ਮੂਵਮੈਂਟ ਜਿਹੜੀ ਹੈ ਉਹ ਜਾ ਕੇ 1905 ਤੋਂ ਕਿਤੇ ਬਾਅਦ ਦੀ ਗੱਲ ਹੈ। ਸੋ ਠੀਕ ਹੈ ਵੀ ਤੁਸੀਂ ਕਮਾਲ ਕਰ ਗਏ ਹੋ, ਇਤਿਹਾਸ ਨਵਾਂ ਹੀ ਘੜ ਦਿੱਤਾ ਹੈ, ਨਵੇਂ ਇਤਿਹਾਸਕਾਰ ਬਣ ਗਏ ਹੋ। ਮਿਥਿਹਾਸਕਾਰ ਕਹਿਣਾ ਹੀ ਠੀਕ ਹੋਏਗਾ। ਅਸਲ ਵਿੱਚ ਤੁਸੀਂ ਇਸ ਫਿਲਮ ਦੇ ਐਂਡ 'ਚ ਜੋ ਕੁਝ ਕੀਤਾ ਹੈ, ਉਹਦੇ ਨਾਲ ਭਾਰਤ ਦੀ ਬਹੁ ਗਿਣਤੀ ਨੂੰ ਖੁਸ਼ ਕਰਨਾ ਚਾਹੁੰਦੇ ਸੀ ਸ਼ਾਇਦ। ਇਸੇ ਕਰਕੇ ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਂ ਨਾਲ ਜੋੜੀ ਰਾਜ ਕਰੇਗਾ, ਖਾਲਸਾ ਮੁੜ ਰਾਜ ਕਰੇਗਾ, ਉਸ ਅਖੌਤੀ ਪੇਸ਼ੀਨਗੋਈ, ਮੈਂ ਨਹੀਂ ਕਹਿੰਦਾ ਪੇਸ਼ੀਨਗੋਈ ਨਾ ਕੀਤੀ ਸੀ, ਉਸ ਅਖੌਤੀ ਪੇਸ਼ੀਨਗੋਈ ਨੂੰ ਵੀ ਤੁਸੀਂ ਝੂਠ ਸਾਬਿਤ ਕਰ ਦਿੱਤਾ ਹੈ ਤੇ ਕਹਿ ਦਿੱਤਾ ਹੈ ਕਿ ਹੁਣ ਕਿ ਗੁਰੂ ਜੀ ਨੇ ਇਹ ਗੱਲ ਨਹੀਂ ਸੀ ਕਹੀ, ਤੇ ਤੁਸੀਂ ਭਾਰਤ ਦੀ ਆਜ਼ਾਦੀ ਨੂੰ ਦਲੀਪ ਸਿੰਘ ਦੇ ਸੁਪਨਿਆਂ ਦਾ ਖਾਲਸਾ ਰਾਜ ਜਿਹੜਾ ਬਣਾ ਦਿੱਤਾ ਹੈ। ਤੁਹਾਡੀ ਫਿਲਮ ਦਲੀਪ ਸਿੰਘ ਨਾਲ ਇਨਸਾਫ ਕਰਦੀ ਹੈ ਕਿ ਨਹੀਂ, ਪਰ ਤੁਸੀਂ ਰਾਜ ਖਾਲਸਾ ਨੂੰ ਸਿੱਖਾਂ ਦੇ ਮਨਾਂ ਵਿੱਚੋਂ ਕੱਢਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਬਾਕੀ ਸਤਿਕਾਰਯੋਗ ਜਸਜੀਤ ਸਿੰਘ ਜੀ, ਦਲੀਪ ਸਿੰਘ ਨੂੰ ਤੁਸੀਂ ਪ੍ਰਿੰਸ ਲਿਖਿਆ ਹੈ। Black Prince ਤਾਂ ਚਲੋ ਇੱਕ ਅੰਗਰੇਜ਼ ਨੇ ਨਾਂ ਦਿੱਤਾ ਸੀ ਆਪਣੇ ਇੱਕ ਮਜ਼ਮੂਨ 'ਚ, ਤੇ ਤੁਸੀਂ ਉਸ ਨੂੰ ਇੱਕ ਮਹਾਰਾਜੇ ਨੂੰ ਪ੍ਰਿੰਸ ਬਣਾ ਦਿੱਤਾ ਹੈ। ਬਹੁਤ ਤੁਹਾਡਾ ਸ਼ੁਕਰੀਆ। ਤੇ ਤੁਸੀਂ ਜਿਹੜੀ ਵੀਡੀਓ ਜਾਰੀ ਕੀਤੀ ਹੈ ਮੈਨੂੰ ਸਵਾਲ ਪੁੱਛਣ ਦੀ ਜਾਂ ਮੇਰੇ ਸਵਾਲਾਂ ਦੇ ਜਵਾਬ ਦੇਣ ਲਈ, ਉਹਦੇ 'ਚ ਤੁਹਾਨੂੰ ਮੇਰੇ ਨਾਂ ਨਾਲ ਸਿੰਘ ਲਾਉਣ ਲੱਗਿਆਂ ਵੀ ਤਕਲੀਫ ਹੋਈ ਹੈ। ਤੁਸੀਂ Harjinder Singh Dilgeer ਦੀ ਥਾਂ ਤੇ ਨਾਂ ਡਾਕਟਰ ਲਿਖੋ, ਕੋਈ ਫਰਕ ਨਹੀਂ ਪੈਂਦਾ। ਮੈਨੂੰ ਡਾਕਟਰੀ ਦਾ ਸ਼ੌਕ ਵੀ ਨਹੀਂ ਗਾ, PhD ਨੂੰ ਮੈਂ ਕੁਛ ਨਹੀਂ ਕਹਿੰਦਾ, ਐਵੇਂ ਸਰਟੀਫਿਕੇਟ ਹੀ ਹੈ। ਤੇ ਤੁਸੀਂ ਸ੍ਰੀ ਹਰਜਿੰਦਰ ਦਿਲਗੀਰ ਲਿਖ ਦਿਓ, Harjinder Singh Dilgeer ਕਹਿੰਦੇ, ਇਕੱਲਾ ਹਰਜਿੰਦਰ ਸਿੰਘ ਹੀ ਕਹਿੰਦੇ ਜਾਂ ਇਕੱਲਾ ਹੀ ਦਿਲਗੀਰ ਕਹਿੰਦੇ ਤਾਂ ਵੀ ਠੀਕ ਸੀ। ਸਿੰਘ ਲਾਹੁਣਾ ਜਿਹੜਾ ਹੈ, ਇਹ ਮੈਨੂੰ ਲੱਗਿਆ ਨਹੀਂ ਵੀ ਕੋਈ ਤੁਹਾਡੀ ਇਹਦੇ 'ਚ ਚੰਗੀ ਨੀਅਤ ਹੈ। ਸੋ ਇਹ ਸਨ ਸਰਦਾਰ ਜਸਜੀਤ ਸਿੰਘ ਜੀ ਤੁਹਾਡੇ ਸਵਾਲਾਂ ਦੇ, ਮੇਰੇ ਸਵਾਲਾਂ ਦੇ ਨੁਕਤਿਆਂ ਦੇ ਜਵਾਬ ਦੇ ਜਵਾਬ ਵਿੱਚ ਮੇਰੇ ਜਵਾਬ। ਤੇ ਜੇ ਤੁਸੀਂ ਅੱਗੋਂ ਹੋਰ ਆਓ ਤੇ ਮੈਂ ਤੁਹਾਨੂੰ ਜੀ ਆਇਆਂ ਕਹਾਂਗਾ ਤੇ ਇਸ ਦਾ ਵੀ ਜਵਾਬ ਜਿਹੜਾ ਉਹ ਦੇਣਾ ਚਾਹਾਂਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।